ਪ੍ਰੋਗਰਾਮ Mera Pind Mere Khet ਲੈ ਕੇ ਹਾਜ਼ਰ ਹੋ ਗਈ ਹੈ ਜਸਬੀਰ ਕੌਰ ਜੱਸੀ। ਕਿਸਾਨ ਵੀਰਾਂ ਤੇ ਕਿਸਾਨ ਭੈਣਾਂ ਦਾ ਇਹ ਬੇਹੱਦ ਪਸੰਦੀਦਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਖੇਤੀ, ਪਸ਼ੂ ਪਾਲਣ ਤੇ ਹੋਰ ਸੰਬੰਧਿਤ ਵਿਸ਼ਿਆਂ ਨਾਲ ਜੁੜੀ ਹੋਈ ਜਾਣਕਾਰੀ ਸਾਂਝੀ ਕਰਦੇ ਹਾਂ। ਮਾਹਿਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਕਿਸਾਨਾਂ ਤੋਂ ਉਹਨਾਂ ਦੇ ਤਜਰਬੇ ਜਾਣੇ ਜਾਂਦੇ ਨੇ। ਤਾਂ ਫਿਰ ਸ਼ੁਰੂਆਤ ਕਰਦੇ ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ, ਝਾਤ ਪਾਉਂਦੇ ਹਾਂ ਕਿਸਾਨਾਂ ਲਈ ਖੇਤੀ ਸੂਚਨਾ ਤੇ ਸੁਝਾਅ ਤੇ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਝੋਨੇ ਦੀ ਲਵਾਈ ਸਮੇਂ ਬਹੁਤ ਜ਼ਰੂਰੀ ਹੈ ਤੁਸੀਂ ਯਾਦ ਰੱਖੋ ਕਿ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਲਈ ਤੀਹ ਤੋਂ ਪੈਂਤੀ ਦਿਨ ਦੀ ਪਨੀਰੀ ਅਤੇ ਥੋੜ੍ਹਾ ਸਮਾਂ ਲੈਣ ਵਾਲੀਆਂ ਕਿਸਮਾਂ ਲਈ ਪੱਚੀ ਤੋਂ ਤੀਹ ਦਿਨ ਦੀ ਪਨੀਰੀ ਹੀ ਵਰਤੋ। ਲਵਾਈ ਤੋਂ ਦੋ ਤਿੰਨ ਦਿਨਾਂ ਦੇ ਅੰਦਰ ਹੀ ਸਿਫਾਰਿਸ਼ਸ਼ੁਦਾ ਨਦੀਨਨਾਸ਼ਕ ਨੂੰ ਸੱਠ ਕਿਲੋਗ੍ਰਾਮ ਰੇਤਾ ਵਿੱਚ ਰਲਾ ਕੇ ਖੜ੍ਹੇ ਪਾਣੀ ਵਿੱਚ ਇੱਕ ਸਾਰ ਛੱਟਾ ਦੇ ਦਿਓ। ਇਸ ਮਹੀਨੇ ਤੁਸੀਂ ਬਾਸਮਤੀ ਦੀ ਪਨੀਰੀ ਦੀ ਬਿਜਾਈ ਵੀ ਕਰ ਸਕਦੇ ਹੋ। ਬਾਸਮਤੀ ਦੀ ਪਨੀਰੀ ਦੀ ਬਿਜਾਈ ਸਮੇਂ ਝੰਡਾ ਰੋਗ ਤੋਂ ਮੁਕਤੀ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਬੀਜ ਨੂੰ ਤਿੰਨ ਗ੍ਰਾਮ ਸਪਰਿੰਟ ਦਵਾਈ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਸੋਧ ਕੇ ਬਿਜਾਈ ਕਰੋ। ਕਿਸਾਨ ਵੀਰੋ, ਜੇਕਰ ਤੁਸੀਂ ਮੱਕੀ ਦੀ ਬਿਜਾਈ ਕਰਨੀ ਹੈ ਤਾਂ ਇਸ ਮਹੀਨੇ ਦੇ ਅਖੀਰ ਤੱਕ ਮੱਕੀ ਦੀ ਬਿਜਾਈ ਖਤਮ ਕਰ ਦਿਓ। ਮੱਕੀ ਦੀ ਬਿਜਾਈ ਲਈ ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਵਰਤੋ। ਮੱਕੀ ਦੀ ਬਿਜਾਈ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਨਵੀਂ ਕਿਸਮ ਪੀ ਐਮ ਐਚ ਸਤਾਰਾਂ ਰਿਲੀਜ਼ ਕੀਤੀ ਗਈ ਹੈ, ਜਿਸ ਦਾ ਕਿ ਝਾੜ ਪੰਜੀ ਕੁਇੰਟਲ ਪ੍ਰਤੀ ਏਕੜ ਹੈ। ਜੇਕਰ ਤੁਸੀਂ ਸੋਇਆਬੀਨ ਦੀ ਖੇਤੀ ਕਰਨੀ ਹੈ ਤਾਂ ਸੋਇਆਬੀਨ ਦੀ ਬਿਜਾਈ ਲਈ ਜੂਨ ਦਾ ਪਹਿਲਾ ਪੰਦਰਵਾੜਾ ਬਹੁਤ ਢੁਕਵਾਂ ਸਮਾਂ ਹੈ। ਸੋਇਆਬੀਨ ਦੀ ਬਿਜਾਈ ਲਈ ਪੱਚੀ ਤੋਂ ਤੀਹ ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋ। ਸੋਇਆਬੀਨ ਦੀ ਫਸਲ ਨੂੰ ਮੱਕੀ ਦੇ ਨਾਲ ਵੀ ਉਗਾਇਆ ਜਾ ਸਕਦਾ ਹੈ। ਸੋਇਆਬੀਨ ਦੀ ਇੱਕ ਲਾਈਨ ਸੱਠ ਸੈਂਟੀਮੀਟਰ ਦੀਆਂ ਵਿੱਥਾਂ ਤੇ ਬਿਜਾਈ ਕੀਤੀ ਮੱਕੀ ਦੀਆਂ ਦੋਵਾਂ ਲਾਈਨਾਂ ਦੇ ਵਿਚਕਾਰ ਲਗਾਓ। ਮੂੰਗਫਲੀ ਦੀ ਬਿਜਾਈ ਕਰਨ ਦੇ ਚਾਹਵਾਨ ਕਿਸਾਨ ਬਰਾਨੀ ਹਾਲਤਾਂ ਵਿੱਚ ਮੂੰਗਫਲੀ ਦੀ ਬਿਜਾਈ ਇਸ ਮਹੀਨੇ ਦੇ ਅਖੀਰ ਮੌਨਸੂਨ ਦੀ ਆਮਦ ਦੇ ਨਾਲ ਕਰ ਸਕਦੇ ਹਨ। ਮੈਂਥੇ ਦੀ ਕਾਸ਼ਤ ਕਰਨ ਵਾਲੇ ਕਿਸਾਨ ਇਸ ਮਹੀਨੇ ਮੈਂਥੇ ਦੀ ਕਟਾਈ ਕਰ ਸਕਦੇ ਹਨ। ਮੈਂਥੇ ਦੀ ਕਟਾਈ ਉਸ ਵੇਲੇ ਕਰੋ ਜਦੋਂ ਅਜੇ ਮੈਂਥੇ ਦੀ ਫਸਲ ਨੂੰ ਫੁੱਲ ਪੈਣੇ ਸ਼ੁਰੂ ਹੀ ਹੋਏ ਹੋਣ।
ਅਤੇ ਕਟਾਈ ਉਪਰੰਤ ਫਸਲ ਨੂੰ ਇੱਕ ਰਾਤ ਲਈ ਖੇਤ ਵਿੱਚ ਹੀ ਕੁਮਲਾਉਣ ਦਿਓ ਤੇ ਉਸ ਤੋਂ ਬਾਅਦ ਆਪਣੇ ਨੇੜਲੇ ਕਿਸੇ ਪ੍ਰਾਈਵੇਟ ਪਲਾਂਟ ਦੇ ਉੱਤੋਂ ਤੁਸੀਂ ਤੇਲ ਕਢਵਾ ਸਕਦੇ ਹੋ। ਇਸ ਮਹੀਨੇ ਹਰੀ ਖਾਦ ਦੇ ਤੌਰ ਤੇ ਜੰਤਰ ਦੀ ਬਿਜਾਈ ਵੀ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਜੰਤਰ ਦੀ ਬਿਜਾਈ ਬੀਜ ਪ੍ਰਾਪਤੀ ਲਈ ਕਰਨੀ ਹੈ ਤਾਂ ਤੁਸੀਂ ਅੱਧ ਜੂਨ ਤੋਂ ਬਾਅਦ ਇਹ ਬਿਜਾਈ ਸ਼ੁਰੂ ਕਰ ਸਕਦੇ ਹੋ। ਬੀਜ ਪ੍ਰਾਪਤੀ ਲਈ ਤੁਸੀਂ ਅੱਠ ਤੋਂ ਦਸ ਕਿਲੋ ਜੰਤਰ ਦੇ ਬੀਜ ਦੀ ਵਰਤੋਂ ਕਰੋ। ਨਰਮੇ ਦੀ ਫਸਲ ਵਿੱਚ ਜੂਨ ਦੇ ਮਹੀਨੇ ਕਈ ਵਾਰ ਬਹੁਤ ਜ਼ਿਆਦਾ ਗਰਮੀ ਹੋਣ ਕਾਰਨ ਨਰਮੇ ਦੀ ਫਸਲ ਨੂੰ ਔੜ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਰਾਂ ਪੁਆਇੰਟ ਪੰਜ ਗ੍ਰਾਮ ਸੈਲੀਸਿਕ ਐਸਿਡ ਨੂੰ ਇੱਕ ਸੌ ਪੱਚੀ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਖੇਤ ਵਿੱਚ ਸਪਰੇਅ ਕਰ ਸਕਦੇ ਹੋ। ਇਸ ਨਾਲ ਜਿਹੜਾ ਨਰਮੇ ਦੇ ਉੱਤੇ ਔੜ ਦਾ ਪ੍ਰਭਾਵ ਹੈ ਉਹ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ। ਜਿਨ੍ਹਾਂ ਕਿਸਾਨ ਵੀਰਾਂ ਨੇ ਝੋਨੇ ਦੀ ਸਿੱਧੀ ਬਿਜਾਈ ਕੀਤੀ ਹੈ, ਉਹ ਕਿਸਾਨ ਵੀਰ ਖੇਤੀਬਾੜੀ ਵਿਭਾਗ ਵੱਲੋਂ ਪੰਦਰਾਂ ਸੌ ਰੁਪਏ ਵਿੱਤੀ ਸਹਾਇਤਾ ਜਿਹੜੀ ਉਹ ਪ੍ਰਾਪਤ ਕਰ ਸਕਦੇ ਹਨ। ਇਹ ਰਾਸ਼ੀ ਪ੍ਰਾਪਤ ਕਰਨ ਲਈ ਤੁਸੀਂ agri machinery P B dot com portal ਉੱਤੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾਓ। ਬਾਰਾਂ ਹਜ਼ਾਰ ਹੈਕਟੇਅਰ ਰਕਬਾ ਝੋਨੇ ਦੇ ਥੱਲੋਂ ਕੱਢ ਕੇ ਮੱਕੀ ਹੇਠ ਲਿਆਂਦਾ ਜਾਣਾ ਹੈ। ਇਸ ਵਾਸਤੇ ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਸੰਗਰੂਰ, ਬਠਿੰਡਾ ਛੇ ਜ਼ਿਲ੍ਹਿਆਂ ਦੀ ਚੋਣ ਕੀਤੀ ਗਈ ਹੈ। ਇਸ ਤਹਿਤ ਜਿਹੜੇ ਵੀ ਕਿਸਾਨ ਝੋਨੇ ਦੇ ਬਦਲ ਵਿੱਚ ਵਜੋਂ ਮੱਕੀ ਦੀ ਕਾਸ਼ਤ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਵਿੱਤੀ ਸਹਾਇਤਾ ਦਿੱਤੀ ਜਾਣੀ ਹੈ ਤੇ ਇਹ ਸਹਾਇਤਾ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਦਿੱਤੀ ਜਾਣੀ ਹੈ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਬੇਸ਼ੱਕ ਖੇਤੀ ਪੰਜਾਬ ਦਾ ਮੁੱਖ ਧੰਦਾ ਹੈ, ਨਾਲ ਹੀ ਪਸ਼ੂ ਪਾਲਣ ਵੀ ਇੱਕ ਬੇਹੱਦ ਲਾਹੇਵੰਦ ਸਹਾਇਕ ਧੰਦਾ ਹੈ। ਬਹੁਤ ਸਾਰੇ ਕਿਸਾਨਾਂ ਨੇ ਪਸ਼ੂ ਪਾਲਣ ਨੂੰ ਹੀ ਮੁੱਖ ਧੰਦੇ ਦੇ ਤੌਰ ਤੇ ਅਪਣਾ ਲਿਆ ਹੈ। ਪਸ਼ੂ ਦੁੱਧ ਦੇ ਉਤਪਾਦਨ ਦੇ ਲਈ ਪਾਲੇ ਜਾਂਦੇ ਨੇ। ਜੇਕਰ ਦੁੱਧ ਦੀ ਪੈਦਾਵਾਰ ਜ਼ਿਆਦਾ ਹੋਵੇਗੀ ਤਾਂ ਆਰਥਿਕ ਲਾਭ ਵੀ ਵਧੇਗਾ। ਪਸ਼ੂਆਂ ਤੋਂ ਦੁੱਧ ਦੀ ਜ਼ਿਆਦਾ ਪੈਦਾਵਾਰ ਲੈਣ ਦੇ ਲਈ ਪਸ਼ੂਆਂ ਵਿੱਚ ਨਸਲ ਸੁਧਾਰ ਕਰਨਾ ਬੇਹੱਦ ਜ਼ਰੂਰੀ ਹੈ। ਇਸੇ ਹੀ ਗੱਲਬਾਤ ਨੂੰ ਕਰਨ ਦੇ ਲਈ ਅਸੀਂ ਵਿਸ਼ਾ ਵੀ ਲੈ ਕੇ ਆਏ ਹਾਂ, ਪਸ਼ੂਆਂ ਵਿੱਚ ਨਸਲ ਸੁਧਾਰ ਦੀ ਮਹੱਤਤਾ। ਮਾਹਿਰ ਹੋਣਗੇ ਡਾਕਟਰ ਅਮਰਪ੍ਰੀਤ ਸਿੰਘ ਜੀ ਪੰਨੂ, ਜਿਹੜੇ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਅਟਾਰੀ ਦੇ ਵਿੱਚ ਸੀਨੀਅਰ ਵੈਟਰਨਰੀ ਅਫਸਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਅਟਾਰੀ ਦੇ ਵਿੱਚ, ਪਿੰਡ ਹੈ ਮੋਦੇ। ਡਾਕਟਰ ਅਮਰਪ੍ਰੀਤ ਸਿੰਘ ਪੰਨੂ ਜੀ, ਜਿਹੜੇ ਸੀਨੀਅਰ ਵੈਟਰਨਰੀ ਅਫੀਸਰ ਨੇ, ਮੇਰੇ ਨਾਲ ਖੜੇ ਨੇ, ਅਟਾਰੀ ਤੋਂ ਨੇ। ਡਾਕਟਰ ਸਾਹਿਬ ਤੋਂ ਅੱਜ ਅਸੀਂ ਜਾਣਕਾਰੀ ਲੈਣੀ ਆ। ਵਿਸ਼ਾ ਹੈ ਸਾਡੀ ਅੱਜ ਦੀ ਗੱਲਬਾਤ ਦਾ ਪਸ਼ੂਆਂ ਦੇ ਵਿੱਚ ਨਸਲ ਸੁਧਾਰ ਦੀ ਮਹੱਤਤਾ। ਡਾਕਟਰ ਸਾਹਿਬ, ਨਸਲ ਸੁਧਾਰ ਦੀ ਪਸ਼ੂਆਂ ਦੇ ਵਿੱਚ ਕਿੰਨੀ ਕੁ ਮਹੱਤਤਾ, ਪਹਿਲਾਂ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੋ।
ਜਿਹੜਾ ਪਸ਼ੂ ਪਾਲਣ ਦਾ ਕਿੱਤਾ ਆ, ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਆ ਨਸਲ ਸੁਧਾਰ ਅਤੇ ਚੰਗਾ ਪਸ਼ੂ ਆਹਾਰ। ਇਹ ਦੋ ਚੀਜ਼ਾਂ ਆ ਮੇਨ ਜਿਹੜਾ ਇਹਨਾਂ ਦਾ ਬਿਲਡਿੰਗ ਬਲੋਕਸ ਨੇ ਪਸ਼ੂ ਪਾਲਣ ਦੀ ਵਿਭਾਗ ਦੀਆਂ। ਜੇ ਕਿਸੇ ਨੇ ਇਹਨੂੰ ਪ੍ਰੋਫਿਟੇਬਲ ਐਜ਼ ਏ ਬਿਜ਼ਨਸ ਵਰਤਣਾ ਤੇ ਉਹਨਾਂ ਨੂੰ ਚੰਗਾ ਪਸ਼ੂ ਆਹਾਰ ਵੀ ਪ- ਪਸ਼ੂਆਂ ਨੂੰ ਪਾਉਣਾ ਪੈਣਾ ਅਤੇ ਚੰਗੀ ਨਸਲ ਦੇ ਡੰਗਰ ਵੀ ਰੱਖਣੇ ਪੈਣੇ। ਤੀਸਰਾ ਆ ਜਾਂਦਾ ਕਿ ਮੈਨੇਜਮੈਂਟ।
ਹੂੰ
ਮੈਨੇਜਮੈਂਟ ਵੀ ਬੜੀ ਇੰਪੋਰਟੈਂਟ ਆ ਕਿ ਜਿਹੜਾ ਸ਼ੈੱਡ ਆ, ਕਿਸ ਤਰ੍ਹਾਂ ਦਾ ਸ਼ੈੱਡ ਪਾਇਆ ਜਾਂ ਸ਼ੈੱਡ ਦੇ ਵਿੱਚ ਚਿੱਚੜ ਤਾਂ ਨਹੀਂ ਹੈਗੇ ਜੋ ਨੁਕਸਾਨ ਕਰ ਸਕਦੇ ਆ।
ਹੂੰ ਹੂੰ ਹੂੰ
ਇਹ ਤਿੰਨੇ ਚੀਜ਼ਾਂ ਜਿਹੜੀਆਂ ਮੇਨ ਜੇ ਵੇਖੀਏ ਜਾਵੇ ਤੇ ਇਹ ਇਹਦੇ ਉੱਤੇ ਬੇਸਡ ਹੈ ਸਾਰੀ ਡੇਅਰੀ, ਚੰਗੀ ਡੇਅਰੀ ਜਿਹੜੀ ਹੈ।
ਅੱਛਾ ਡਾਕਟਰ ਸਾਹਿਬ, ਕਿਹੜੀ ਕਿਹੜੀ ਨਸਲ ਜਿਹੜੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਗਾਈਆਂ ਦੇ ਵਿੱਚ ਚੱਲ ਰਹੀ ਆ, ਸਾਡੇ ਕਿਸਾਨ ਵੀਰਾਂ ਨਾਲ ਸਾਂਝੀ ਕਰੋ, ਜਿਹੜੀਆਂ ਬਹੁਤ ਵਧੀਆ ਨੇ ਨਸਲਾਂ।
ਪੰਜਾਬ ਦੇ ਵਿੱਚ ਜਿਹੜੀ ਮੁੱਖ ਨਸਲ ਗਾਵਾਂ ਦੀ ਨਸਲ ਆ, ਉਹ ਐਚ ਐਫ ਆ। ਉਹ ਇਸ ਕਰਕੇ ਆ ਕਿ ਇਹ ਈਵਨ ਦੁਨੀਆ ਭਰ ਵਿੱਚ ਵੀ ਸਭ ਤੋਂ ਵੱਧ ਜਿਹੜੀ ਦੁੱਧ ਦੇਣ ਵਾਲੀ ਨਸਲ ਆ, ਇਹ ਐਚ ਐਫ ਹੀ ਪਾਈ ਗਈ ਆ।
ਹੂੰ
ਬਾਕੀ ਕੁਝ ਨਸਲਾਂ ਹੈਗੀਆਂ ਆ, ਉਹ ਕਈ ਵਾਰੀ ਜਿਵੇਂ ਕੋਈ ਪਹਾੜੀ ਇਲਾਕੇ ਹੋਣ, ਉੱਥੇ ਜਰਸੀ ਬਰੀਡਸ ਹੈਗੀਆਂ ਨੇ, ਪਰ ਜੋ ਦੁੱਧ ਐਚ ਐਫ ਨੇ ਦੇ ਦੇਣਾ ਪੰਜਾਹ ਕਿਲੋ ਤੋਂ ਉੱਪਰ, ਸੱਠ ਕਿਲੋ, ਅੱਸੀ ਕਿਲੋ ਤੱਕ ਵੀ ਐਰਕੀ ਰਿਕਾਰਡ ਬਣਾ ਬਣ ਗਿਆ, ਅੱਸੀ ਕਿਲੋ ਤੋਂ ਉੱਪਰ ਬਿਆਸੀ ਕਿਲੋ ਤੱਕ ਦੁੱਧ ਦੇ ਦਿੱਤਾ ਪਸ਼ੂ ਮੇਲੇ ਦੇ ਵਿੱਚ ਜਗਰਾਉਂ।
ਹੂੰ ਹੂੰ
ਤੇ ਇਸ ਕਰਕੇ ਐਚ ਐਫ ਨਾਲ ਦੀ ਕੋਈ ਰੀਸ ਨਹੀਂ ਹੈਗੀ। ਇਹ ਗਾਂ ਦੁੱਧ ਦੇਣ 'ਚ ਨੰਬਰ ਇੱਕ ਤੇ ਸਾਰੀ ਦੁਨੀਆ ਦੇ ਵਿੱਚ। ਇਹ ਤੋਂ ਇਲਾਵਾ ਜਰਸੀ ਹੈਗੀ ਆ ਜਾਂ ਆਪਣੀਆਂ ਦੇਸੀ ਨਸਲਾਂ ਆ, ਜਿਵੇਂ ਸਾਹੀਵਾਲ ਆ ਪੰਜਾਬ ਦੀ, ਗਿਰ ਹੈਗੀ ਗੁਜਰਾਤ ਦੀ ਆ, ਰਾਠੀ ਰਾਜਸਥਾਨ ਦੀ ਆ, ਉਹ ਵੀ ਨਸਲਾਂ ਹਰ ਸਟੇਟ ਵਾਈਜ਼, ਸੂਬੇ ਵਾਈਜ਼ ਹੈਗੀਆਂ।
ਹੂੰ ਹੂੰ ਹੂੰ
ਪਰ ਜੇ ਦੁੱਧ ਦੇਣ ਦੀ ਗੱਲ ਜਦੋਂ ਤੁਰਦੀ ਆ ਗਾਵਾਂ ਦੇ ਵਿੱਚ, ਐਚ ਐਫ ਨਸਲ ਉੱਤਮ ਆ।
ਅੱਜ ਕੱਲ੍ਹ ਜ਼ਮਾਨਾ ਆ ਗਿਆ ਹੈ ਕਿ ਆਰਟੀਫਿਸ਼ੀਅਲ ਅਸੀਂ ਇਹਨਾਂ ਨੂੰ ਜਿਹੜਾ ਟੀਕਾ ਲਾ ਕੇ ਗੱਭਣ ਕਰਦੇ ਹਾਂ, ਜਿਹਦੇ ਵਿੱਚ ਕਾਫੀ ਪ੍ਰੋਬੇਬਿਲਟੀ ਇਹੀ ਹੈ ਕਿ ਉਹਦੇ ਵਿੱਚ ਫੀਮੇਲ ਗਾਈਆਂ ਹੀ ਜ਼ਿਆਦਾ ਹੁੰਦੀਆਂ ਨੇ। ਸੋ ਥੋੜ੍ਹਾ ਇਹ ਪ੍ਰੋਸੀਜਰ ਬਾਰੇ ਸਾਨੂੰ ਜ਼ਰੂਰ ਦੱਸੋ ਕਿ ਕੀ ਹੈ।
ਜਿਹੜਾ ਸੈਕਸ ਸੀਮਨ ਇੱਕ ਨਵੀਂ ਟੈਕਨੋਲੋਜੀ ਆਈ ਸੀ ਅੱਜ ਤੋਂ ਕੁਝ ਸਾਲ ਪਹਿਲਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੀ, ਇਹ ਜਿਹੜੀ ਸੈਕਸ ਸੀਮਨ ਦੀ ਆ ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰੀ ਟੈਕਨੋਲੋਜੀ ਆਈ ਆ, ਜਦੋਂ ਅਸੀਂ ਸੈਕਸ ਸੀਮਨ ਡਿਪਾਰਟਮੈਂਟ ਨੇ, ਪਸ਼ੂ ਪਾਲਣ ਵਿਭਾਗ ਨੇ ਵਰਤਣਾ ਸ਼ੁਰੂ ਕੀਤਾ ਪੰਜਾਬ 'ਚ।
ਜੀ ਜੀ ਹਾਂ
ਉਹਦੇ ਨਤੀਜੇ ਬਹੁਤ ਵਧੀਆ ਆਏ। ਇੱਕ ਤੇ ਚੰਗੀ ਨਸਲ ਦੀਆਂ ਵੱਛੀਆਂ ਜਿਹੜੀਆਂ ਪੈਦਾ ਹੋਈਆਂ, ਦੂਜੀ ਗੱਲ ਇਹ ਹੋ ਜਾਂਦੀ, ਫਾਇਦਾ ਇਹ ਹੋ ਜਾਂਦਾ ਕਿ ਜਿਹੜੇ ਅਵਾਰਾ ਪਸ਼ੂ ਤੁਰੇ ਫਿਰਦੇ ਆ, ਜਦੋਂ ਕੋਈ ਵੱਛਾ ਹੋਊਗਾ ਉਹਦੀ ਕੇਅਰ ਨਹੀਂ ਹੋਣੀ, ਉਹ ਅਵਾਰਾ ਹੋ ਜਾਂਦੇ ਵੱਛੇ।
ਹੂੰ ਹੂੰ
ਤੀਸਰਾ ਇਹ ਹੈ ਕਿ ਜਿਹੜੀ ਟੀਕੇ ਬਣਦੇ ਆ, ਇਹ ਚੰਗੀ ਨਸਲ ਦੇ ਜਿਹੜੇ ਬੁਲਸ ਨੇ ਉਹਨਾਂ ਦੇ ਗਾਂਹ ਟੀਕੇ ਤਿਆਰ ਹੁੰਦੇ, ਜਿਨ੍ਹਾਂ ਦੇ ਮਾਵਾਂ ਦਾ ਦੁੱਧ ਚੰਗਾ ਆ। ਜਾਂ ਅੱਜ ਕੱਲ੍ਹ ਜਿਵੇਂ ਜਨੋ ਜੀਨੋਮਿਕ ਵੈਲਿਊ ਚੱਲਦੀ ਆ, ਉਹ ਵੀ ਇੱਕ ਫੈਕਟਰ ਹੁੰਦਾ ਆ।
ਹੂੰ
ਜਿਹੜੇ ਚੰਗੇ ਬੁਲਸ ਨੇ ਉਹਨਾਂ ਦੇ ਟੀਕੇ ਤਿਆਰ ਹੁੰਦੇ ਆ ਤੇ ਉਹ ਵਰਤਦੇ ਆ।
ਹੂੰ
ਇਹ ਕਰਕੇ ਇਹ ਸੈਕਸ ਸੀਮਨ ਟੈਕਨੋਲੋਜੀ ਦੁਬਾਰਾ ਦੋ ਹਜ਼ਾਰ ਤੇਈ ਦੇ ਵਿੱਚ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਭਾਰਤ ਵਿੱਚ ਇਹ ਟੀਕੇ ਮਿਲ ਰਹੇ ਆ। A B I P scheme ਦੇ ਅਧੀਨ ਇਹ ਟੀਕੇ ਚੱਲ ਰਹੇ ਆ ਅੱਜ ਅੱਜ ਕੱਲ੍ਹ।
ਹੂੰ
ਅਤੇ ਇਹ ਟੀਕਿਆਂ ਦਾ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਹੁਣ ਤੱਕ ਪੌਣੇ ਦੋ ਲੱਖ ਸਟਰਾ ਜਿਹੜੇ ਟੀਕਿਆਂ ਦੇ ਇਹ ਯੂਜ਼ ਹੋ ਚੁੱਕੇ ਆ ਅਤੇ ਅਗਾਂਹ ਵੀ ਇਹ ਜਿਹੜਾ ਪ੍ਰੋਜੈਕਟ ਆ ਚੱਲ ਰਿਹਾ ਅਤੇ ਇਹਦੇ ਨਤੀਜੇ ਬਹੁਤ ਸੈਟਿਸਫੈਕਟਰੀ ਆਏ ਨੇ, ਚੰਗਾ ਕੰਸੈਪਸ਼ਨ ਰੇਟ ਆਇਆ ਅਤੇ ਇਹਦੇ ਵਿੱਚ ਇਸ ਟੀਕੇ ਦੇ ਵਿੱਚ ਨੱਬੇ ਪਰਸੈਂਟ ਤੋਂ ਲੈ ਕੇ ਪਚਾਨਵੇਂ ਪਰਸੈਂਟ ਵੱਛੀ ਪੈਦਾ ਹੋਣ ਦੇ ਚਾਂਸ ਹੁੰਦੇ ਆ, ਸਿਰਫ ਪੰਜ ਦਸ ਪਰਸੈਂਟ ਚਾਂਸ ਹੁੰਦੇ ਆ ਕਿ ਵੱਛਾ ਆ ਜਾਏ।
ਪੰਨੂ ਸਾਹਿਬ, ਗੱਲ ਇਹ ਆ ਵੀ ਦੇਖੋ, ਇਹ ਹਰ ਕਿਸਾਨ ਵੀਰ ਨੂੰ ਜਾਂ ਜਿਹੜਾ ਪਸ਼ੂ ਪਾਲਕ ਆ ਉਹਨੂੰ ਇਹ ਪਤਾ ਨਹੀਂ ਹੁੰਦਾ ਕਈ ਵਾਰੀ ਵੀ ਕਿੱਥੇ ਜਾਣਾ ਅਸੀਂ, ਕਿੱਥੋਂ ਇਹ ਅਸੀਂ ਸੈਕਸ ਸੀਮਨ ਜਿਹੜਾ ਲੈ ਕੇ ਆਉਣਾ ਜਾਂ ਲਵਾਉਣਾ ਆ, ਕਿੱਦਾਂ ਫਿਰ ਉਹ ਕਿਹਨੂੰ ਅਪਰੋਚ ਕਰੇ?
ਸਭ ਤੋਂ ਪਹਿਲਾਂ ਤਾਂ ਪਸ਼ੂ ਪਾਲਕ ਦੇ ਜਿਹੜੇ ਜਿਹੜੇ ਪੰਜਾਬ ਦੇ ਸਾਰੇ ਪਿੰਡ ਆ, ਕਿਸੇ ਨਾ ਕਿਸੇ ਹਸਪਤਾਲ ਦੀ ਡਿਸਪੈਂਸਰੀ ਦੇ ਅੰਡਰ ਹੁੰਦੇ ਆ ਅਤੇ ਇਹ ਸੀਮਨ ਦੀ ਸਪਲਾਈ ਅਸੀਂ ਹਰ ਹਸਪੀਟਲ ਨੂੰ ਜ਼ਰੂਰੀ ਕੀਤਾ ਕਿ ਹਰ ਜਿਹੜਾ ਡਾਕਟਰ ਆ ਜਾਂ ਵੈਟਰਨਰੀ ਇੰਸਪੈਕਟਰ ਆ ਉਹ ਉਹਦੇ ਕੋਲ ਸਪਲਾਈ ਹੋਊਗੀ।
ਹੂੰ
ਇਹਨਾਂ ਨੂੰ ਜਿਵੇਂ ਆਪਾਂ ਨੂੰ ਪਤਾ ਇੱਕ ਲਿਕੁਇਡ ਨਾਈਟ੍ਰੋਜਨ ਦੇ ਕੰਟੇਨਰ ਹੁੰਦੇ ਜਿਹ 'ਚ ਗੈਸ ਹੁੰਦੀ ਆ, ਜਿਹਦਾ ਤਾਪਮਾਨ ਮਾਈਨਸ ਇੱਕ ਸੌ ਛਿਆਨਵੇਂ ਡਿਗਰੀ ਹੁੰਦਾ ਆ। ਉਸ ਟੈਂਪਰ ਦੇ ਟੈਂਪਰੇਚਰ ਦੇ ਵਿੱਚ ਜਿਹੜਾ ਜਦੋਂ ਟੀਕਾ ਆਪਾਂ ਰੱਖਦੇ ਹਾਂ, ਟੀਕਾ ਭਾਵੇਂ ਸਾਰੀ ਉਮਰ ਪਿਆ ਰਵੇ ਖਰਾਬ ਨਹੀਂ ਹੋਊਗਾ। ਇਹ ਆ ਕਿ ਉਹਦੇ ਵਿੱਚ ਗੈਸ ਨਹੀਂ ਮੁੱਕਣੀ ਚਾਹੀਦੀ।
ਹੂੰ
ਉਹ ਹਰ ਜਿਵੇਂ ਪੰਦਰਾਂ ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਉਹਦੀ ਗੈਸ ਦੀ ਪੂਰੀ ਸਪਲਾਈ ਹੁੰਦੀ ਆ ਅਤੇ ਟੀਕੇ ਪ੍ਰੀਜ਼ਰਵ ਰਹਿੰਦੇ ਆ। ਅਤੇ ਜਿਹੜੇ ਨਾਲ ਲੱਗਦਾ ਹਸਪਤਾਲ, ਜੇ ਪਿੰਡ ਜਾਂ ਉਸੇ 'ਚ ਹਸਪਤਾਲ ਆ ਜਾਂ ਨਾਲ ਲੱਗਦਾ ਆ, ਉੱਥੇ ਡਾਕਟਰ ਨਾਲ ਆਪਣਾ ਰਾਬਤਾ ਕਰੋ। ਸਾਰੇ ਪੰਜਾਬ 'ਚ ਸੀਮਨ ਹੈਗਾ ਆ।
ਅੱਛਾ ਡਾਕਟਰ ਸਾਹਿਬ, ਇਹ ਦੋਵੇਂ ਨਸਲਾਂ ਦੇ ਤੁਹਾਡੇ ਕੋਲ ਆਰਟੀਫਿਸ਼ੀਅਲ ਸੈਕਸ ਸੀਮਨ ਹੈਗਾ, ਟੀਕੇ ਹੈਗੇ ਆ ਜੇ ਹੋਲਸਟੀਨ ਫਰੀਜ਼ੀਅਨ ਵੀ ਤੇ ਜਰਸੀ ਦੇ ਦੋਵਾਂ ਦੇ, ਤੇ ਇੱਕ ਇਹ ਵੀ ਸਾਡੇ ਕਿਸਾਨ ਵੀਰਾਂ ਨੂੰ ਜ਼ਰੂਰ ਦੱਸੋ ਕਿ ਕਿੰਨੇ ਕੁ ਪੈਸੇ ਦਾ ਇਹ ਖਰਚਾ ਆ ਜਿਹੜਾ ਤੁਸੀਂ ਵਿਭਾਗ ਨੇ ਲੈਣਾ?
ਜਿਹੜਾ ਇਹ ਟੀਕਾ ਸਾਡੇ ਕੋਲ ਅਵੇਲੇਬਲ ਆ, ਜਿਹੜੇ ਹੁਣ ਤੱਕ ਟੀਕੇ ਆ ਚੁੱਕੇ ਆ, ਐਚ ਐਫ ਦੇ ਵੀ ਆਏ ਆ, ਜਰਸੀ ਦੇ ਵੀ ਆਏ, ਈਵਨ ਸਾਹੀਵਾਲ ਜਿਹੜੀ ਪੰਜਾਬ ਦੀ ਨਸਲ ਆ ਉਹਦੇ ਵੀ ਟੀਕੇ ਆਏ ਆ ਅਤੇ ਮੱਝਾਂ ਦੇ ਮੁਰ੍ਹਾ ਨਸਲ ਦੇ ਵੀ ਟੀਕੇ ਆਏ।
ਹੂੰ
ਅਤੇ ਇਹ ਜਿਹੜਾ ਸਕੀਮ ਹੈ ਇਹਦੇ ਅੰਦਰ ਸਬਸਿਡਾਈਜ਼ ਰੇਟ 'ਤੇ, ਜੇ ਤੁਸੀਂ ਬਾਹਰੋਂ ਵੇਖੋਗੇ ਤਾਂ ਟੀਕਾ ਪੰਦਰਾਂ ਸੌ ਦਾ ਵੀ ਵਿਕ ਰਿਹਾ, ਪਰ ਸਰਕਾਰ ਨੇ ਸਬਸਿਡੀ ਦੇ ਉੱਤੇ ਇਹ ਟੀਕੇ ਦਿੱਤੇ ਆ ਜਿਹਦਾ ਬਹੁਤ ਘੱਟ ਰੇਟ ਹੈਗਾ, ਢਾਈ ਸੌ ਰੁਪਏ ਦਾ ਟੀਕਾ ਹੈਗਾ।
ਹੂੰ ਡਾਕਟਰ ਸਾਹਿਬ, ਬਾਰਡਰ ਏਰੀਏ 'ਚ ਤੁਸੀਂ ਬੈਠੇ ਹੋ, ਥੋੜ੍ਹਾ ਜਿਹਾ ਸਾਨੂੰ ਇਹ ਦੱਸੋ ਕਿੰਨੇ ਕੁ ਤੁਹਾਡੇ ਅਪਰੋਚ ਦੇ ਵਿੱਚ ਨੇ ਕਿਸਾਨ ਵੀਰੇ ਸਾਰੇ ਪਿੰਡਾਂ ਦੇ ਪਸ਼ੂ ਪਾਲਣ ਦਾ ਕੰਮ ਧੰਦਾ ਕਰ ਰਹੇ ਆ ਉਹ?
ਇਸ ਏਰੀਏ ਵਿੱਚ ਜਿਵੇਂ ਆਹ ਫਾਰਮ ਹੈ ਸਾਡਾ, ਬਿਲਕੁਲ ਬਾਰਡਰ 'ਤੇ ਆ, ਮੋਦੇ ਪਿੰਡ ਆ, ਉੱਥੇ ਫਾਰਮ ਆ।
ਜੀ।
ਇੱਥੇ ਹੋਰ ਵੀ ਫਾਰਮ ਹੈਗੇ ਆ।
ਹੂੰ
ਸਾਡੀ ਕੋਸ਼ਿਸ਼ ਇਹ ਆ ਕਿ ਵੱਧ ਤੋਂ ਵੱਧ ਚੰਗੀ ਨਸਲ ਦੇ ਜਿਵੇਂ ਟੀਕੇ, ਜਿਵੇਂ ਸੈਕਸਡ ਸੀਮਨ ਹੁੰਦਾ, ਉਹ ਦੇ ਕੇ ਤੇ ਵੱਧ ਤੋਂ ਵੱਧ ਵੱਛੀਆਂ ਪੈਦਾ ਕਰੀਏ ਅਤੇ ਨਾਲੇ ਉਹ ਵੱਛੀਆਂ ਤੋਂ ਬਾਅਦ ਚੰਗੀ ਖੁਰਾਕ ਦੇ ਕੇ ਦੁੱਧ ਦੀ ਪ੍ਰੋਡਕਸ਼ਨ ਆਪਾਂ ਪੰਜਾਬ ਦੀ ਇਸੇ ਤਰ੍ਹਾਂ ਭਾਰਤ ਦੀ ਵਧੇ, ਜਿਹੜੀ ਕਿ ਇਸ ਵੇਲੇ ਲੋੜ ਆ। ਪਲੱਸ ਜਿਹੜਾ ਯੂਥ ਬਾਹਰੋਂ ਆ ਰਿਹਾ, ਵਾਪਸ ਆ ਰਿਹਾ, ਰਿਵਰਸ ਮਾਈਗ੍ਰੇਸ਼ਨ ਹੋ ਰਹੀ ਆ, ਉਹਦੇ ਲਈ ਵੀ ਡੇਅਰੀ ਦਾ ਕਿੱਤਾ ਇੱਕ ਬੜਾ ਪ੍ਰੋਫਿਟੇਬਲ ਕਿੱਤਾ ਆ।
ਜੀ,
ਪਰ ਇਹ ਮੈਂ ਉਹਨਾਂ ਨੂੰ ਸਲਾਹ ਦਊਂਗਾ ਕਿ ਇਹ ਸਿਆਣੇ ਡਾਕਟਰ ਜਿਹੜਾ ਅਸਲ ਲੱਗਦਾ ਹਸਪੀਟਲ, ਉਹਦੀ ਸਲਾਹ ਨਾਲ ਚੱਲਣਾ, ਆਪਣੀ ਮਰਜ਼ੀ ਨਾਲ ਪਸ਼ੂ ਵੀ ਨਹੀਂ ਲੈ ਕੇ ਆਉਣੇ ਅਤੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਅਤੇ ਖਾਣ ਪਾਣ ਜੋ ਇਹਨਾਂ ਨੂੰ ਦੇਣਾ ਆ ਉਹ ਡਾਕਟਰ ਸਾਹਿਬ ਦੀ ਸਲਾਹ ਨਾਲ ਕਰਦੇ ਆ।
ਸੋ ਡਾਕਟਰ ਅਮਰਪ੍ਰੀਤ ਸਿੰਘ ਪੰਨੂ ਜੀ, ਉਮੀਦ ਕਰਦਾ ਸਾਡੇ ਕਿਸਾਨ ਵੀਰ ਤੁਹਾਡੇ ਦੱਸੇ ਨੁਕਤੇ ਜ਼ਰੂਰ ਅਪਣਾਉਣਗੇ ਤੇ ਵਧੀਆ ਪਸ਼ੂ ਪਾਲਣ ਦਾ ਧੰਦਾ, ਕਿੱਤਾ ਧੰਦਾ ਜਿਹੜਾ ਉਹ ਕਰਨਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਕਿਸਾਨ ਤੇ ਪਸ਼ੂ ਪਾਲਕ ਵੀਰੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਵੱਧ ਤੋਂ ਵੱਧ ਜਾਣਕਾਰੀ ਸਾਂਝੀ ਕਰੀਏ ਤਾਂ ਕਿ ਤੁਹਾਨੂੰ ਫਾਇਦਾ ਹੋ ਸਕੇ। ਪਸ਼ੂਆਂ ਵਿੱਚ ਨਸਲ ਸੁਧਾਰ ਦੀ ਮਹੱਤਤਾ, ਇਸੇ ਵਿਸ਼ੇ ਤੇ ਹੋਰ ਜਾਣਕਾਰੀ ਦਿੱਤੀ ਹੈ ਪਸ਼ੂ ਪਾਲਣ ਵਿਭਾਗ ਦੇ ਕੁਝ ਹੋਰ ਮਾਹਿਰਾਂ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਪਸ਼ੂਆਂ ਦੇ ਵਿੱਚ ਨਸਲ ਸੁਧਾਰ ਦੀ ਮਹੱਤਤਾ, ਇਸ ਵਿਸ਼ੇ ਤੇ ਜਾਣਕਾਰੀ ਲਈ ਸਾਡੇ ਨਾਲ ਹੋਰ ਵੀ ਡਾਕਟਰ ਸਾਹਿਬ ਮੌਜੂਦ ਨੇ।
ਮੈਂ ਡਾਕਟਰ ਜੋਬਨਜੀਤ ਸਿੰਘ ਗਰਾਇਆ, ਵੈਟਰਨਰੀ ਅਫਸਰ ਅਟਾਰੀ ਹਾਂ ਜੀ।
ਕਿਸ ਤਰ੍ਹਾਂ ਦਾ ਪਸ਼ੂ ਹੋਣਾ ਚਾਹੀਦਾ ਆ ਵੀ ਜਿਹਦੇ ਵਿੱਚ ਅਸੀਂ ਇਹ ਨਸਲ ਸੁਧਾਰ ਦਾ ਕੰਮ ਕਰ ਸਕਦੇ ਹਾਂ, ਜਾਂ ਅਸੀਂ ਕਹਿ ਲਈਏ ਵੀ ਆਰਟੀਫਿਸ਼ੀਅਲ ਸੀਮਨ ਰੱਖ ਕੇ ਉਹ ਤੋਂ ਵੱਛੀ ਲੈ ਸਕਦੇ ਹਾਂ? ਕਿਸ ਤਰ੍ਹਾਂ ਦੀ ਉਹਦੀ ਸਿਹਤ ਵਗੈਰਾ, ਕਿੰਨੇ ਚਿਰ ਦਾ ਹੋਣਾ ਚਾਹੀਦਾ, ਥੋੜ੍ਹਾ ਜਿਹਾ ਵਿਸਥਾਰ ਨਾਲ ਸਾਨੂੰ ਦੱਸੋ।
ਸੈਕਸੀਮਨ ਜਿਹੜਾ ਇਹ ਵੱਛੀਆਂ ਵਾਲਾ ਟੀਕਾ, ਇਹਦੇ ਵਾਸਤੇ ਐਨੀਮਲ ਦੀ ਸਿਲੈਕਸ਼ਨ, ਐਨੀਮਲ ਦੀ ਚੋਣ ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਰੂਰੀ ਹੈ। ਅਤੇ ਸਾ ਅਸੀਂ ਤਾਂ ਇਹੋ ਹੀ ਸਲਾਹ ਦੇਵਾਂਗੇ ਕਿ ਜਿਹੜਾ ਪਸ਼ੂ ਦੀ ਡੀਵੋਰਮਿੰਗ, ਮਲੱਪਾਂ ਦੇ ਕੀੜਿਆਂ ਦੀ ਦਵਾਈ ਟਾਈਮ ਟੂ ਟਾਈਮ ਦਿੱਤੀ ਹੋਵੇ, ਜਿਹਨੂੰ ਜਿਹਨੂੰ ਮਿਨਰਲ ਮਿਕਸਰ ਵੀ ਪੈਂਦਾ ਹੋਵੇ, ਅਤੇ ਕੋਸ਼ਿਸ਼ ਕਰੀਏ ਕਿ ਹੀਫਰ ਹੋਵੇ, ਵਹਿੜ ਹੋਵੇ, ਜਾਂ ਪਹਿਲੇ ਸੂਏ ਹੋਵੇ ਜਾਂ ਵਹਿੜ ਹੋਵੇ। ਵਹਿੜਾਂ ਦੇ ਵਿੱਚ ਇਹਦਾ ਰਿਜ਼ਲਟ ਜਿਹੜਾ ਵਾ ਉਹ ਬਹੁਤ ਜ਼ਿਆਦਾ ਵਧੀਆ ਵੱਛੀਆਂ ਵਾਲੇ ਟੀਕੇ ਦਾ।
ਇਹਦੀ ਕਿੰਨੀ ਕੁ ਹੈਗੀ ਆ, ਕੀ ਕਹਿ ਲਈਏ ਆਪਾਂ ਵੀ ਕਾਮਯਾਬੀ ਇਹ ਟੀਕੇ ਦੀ, ਇਹਦੇ ਸੰਬੰਧੀ ਵੀ ਸਾਨੂੰ।
ਕਾਮਯਾਬੀ ਦੀ ਜੇ ਆਪਾਂ ਗੱਲ ਕਰੀਏ ਤੇ ਸਭ ਤੋਂ ਜ਼ਰੂਰੀ ਇਹਦੇ ਵਿੱਚ ਜੇ ਆਪਾਂ ਕੰਸੈਪਸ਼ਨ ਰੇਟ ਕਾਮਯਾਬ ਕਰਨਾ ਇਸ ਟੀਕੇ ਨੂੰ, ਵੱਛੀ ਵਾਲੇ ਨੂੰ, ਤੇ ਇਹਦੀ ਜਿਹੜੀ ਹੈਂਡਲਿੰਗ ਆ, ਇਹਦਾ ਰੱਖ ਰਖਾਵ ਬਹੁਤ ਜ਼ਿਆਦਾ ਜ਼ਰੂਰੀ ਹੈ। ਸੈਕਸ ਸੀਮਨ ਦੀ ਜੇ ਜਿਹੜਾ ਅਸੀਂ ਸਾਨੂੰ ਜੋ ਰਿਜ਼ਲਟ ਮਿਲੇ ਆ ਉਹ ਨਾਰਮਲ ਸੀਮਨ ਦੇ ਬਰਾਬਰ ਹੀ ਮਿਲੇ ਆ। ਇਹਦੇ ਇਹਦਾ ਕੋਈ ਕੰਸੈਪਸ਼ਨ ਰੇਟ ਸਾਨੂੰ ਘੱਟ ਨਹੀਂ ਮਿਲੀ। ਕਨਵੈਨਸ਼ਨਲ ਸੀਮਨ, ਜਿਹੜੇ ਆਮ ਸੀਮਨ ਆ, ਉਹਨਾਂ ਦਾ ਰਿਜ਼ਲਟ ਹੈਗਾ ਕੋਈ ਚਾਲੀ ਤੋਂ ਪੰਤਾਲੀ ਪਰਸੈਂਟ, ਵੀ ਸੌ ਚੋਂ ਚਾਲੀ ਪੰਤਾਲੀ ਗਾਵਾਂ ਕਨਸੀਵ ਕਰ ਜਾਂਦੀਆਂ। ਸੇਮ ਸਾਨੂੰ ਰਿਜ਼ਲਟ ਮਿਲੇ ਆ ਸੈਕਸ ਸੀਮਨ ਦੇ ਵਿੱਚ, ਸਿਰਫ ਕੰਡੀਸ਼ਨ ਉਹੋ ਹੀ ਆ ਕਿ ਡਾਕਟਰ ਨੇ ਥੋਇੰਗ ਕਿੱਦਾਂ ਦੀ ਕੀਤੀ ਤੇ ਰੱਖ ਰਖਾਵ ਕਿਹੋ ਜਿਹਾ ਸੀ। ਜੇ ਰੱਖ ਰਖਾਵ ਵਧੀਆ ਵਾ ਤੇ ਚਾਲੀ ਤੋਂ ਪੰਤਾਲੀ ਪਰਸੈਂਟ ਜਿਹੜਾ ਕਿ ਬਹੁਤ ਵਧੀਆ ਅਸੀਂ ਮੰਨਦੇ ਆ ਇਹਦਾ ਰਿਜ਼ਲਟ, ਕੰਸੈਪਸ਼ਨ ਰੇਟ ਉਹ ਸਾਨੂੰ ਮਿਲਿਆ।
ਮੈਂ ਡਾਕਟਰ ਮਨਪ੍ਰੀਤ ਸਿੰਘ, ਮੇਰੀ ਪੋਸਟਿੰਗ ਸੀ ਵੀ ਐਚ ਵਡਾਲਾ ਭਿੱਟੇਵੱਡ ਵਿਖੇ ਆ ਜੀ।
ਅੱਛਾ ਡਾਕਟਰ ਸਾਹਿਬ, ਕਿੰਨੇ ਕੁ ਟੀਕੇ ਹੁਣ ਤੱਕ ਤੁਸੀਂ ਲਗਾ ਚੁੱਕੇ ਹੋ?
ਮੈਂ ਕਰੀਬ ਦੋ ਸੌ ਸੱਤ ਦੇ ਕਰੀਬ ਸੈਕਸ ਸੀਮਨ ਦੇ ਟੀਕੇ ਲਗਾ ਚੁੱਕਾ ਹੁਣ ਤੱਕ, ਤੇ ਇਹਦੇ ਵਿੱਚ ਸਾਨੂੰ ਕੰਸੈਪਸ਼ਨ ਰੇਟ ਵਧੀਆ ਮਿਲਿਆ, ਤਕਰੀਬਨ ਚਾਲੀ ਪਰਸੈਂਟ ਦੇ ਲਾਗੇ ਸਾਨੂੰ ਕੰਸੈਪਸ਼ਨ ਰੇਟ ਮਿਲਿਆ। ਇੱਕ ਜਿਹੜਾ ਅਸੀਂ ਏ ਆਈ ਕਰਾਉਣ ਦਾ ਸਮਾਂ ਵਾ, ਉਹ ਵੀ ਬੜਾ ਧਿਆਨ ਰੱਖਣਾ ਵਾ। ਮੰਨ ਲਓ ਗਾਂ ਤੁਹਾਡੀ ਸਵੇਰੇ ਬੋਲੀ ਆ, ਉਸੇ ਟਾਈਮ ਨਹੀਂ ਟੀਕਾ ਭਰਾਉਣਾ ਚਾਹੀਦਾ। ਉਹ A M P M rule ਹੁੰਦਾ ਵਾ। ਮੰਨ ਲਓ ਸਵੇਰੇ ਬੋਲੀ ਆ ਤੇ ਉਹਨੂੰ ਅਸੀਂ ਸ਼ਾਮ ਨੂੰ ਜਾਂ ਦੁਪਹਿਰ ਨੂੰ ਟੀਕਾ ਲਗਾਇਆ ਜਾਵੇ, ਉਹ ਜ਼ਿਆਦਾ ਬੈਟਰ ਆ।
ਜੀ
ਥੋੜ੍ਹਾ ਖੇਵਾ ਜਿਹੜਾ ਵਾ ਸ਼ਾਂਤ, ਹੀਟ ਜਿਹੜੀ ਉਹ ਸ਼ਾਂਤ ਹੋਣੀ ਚਾਹੀਦੀ ਆ, ਉਹਦੇ ਵਿੱਚ ਲਗਾਇਆ ਜਾਵੇ ਤੇ ਇਹ ਬੈਟਰ ਆ। ਬਾਕੀ ਜਿਹੜੇ ਅਸੀਂ ਜਿੰਨੇ ਵੀ ਇੰਜੈਕਸ਼ਨ ਲਾਏ ਆ, ਅਸੀਂ ਇਹੀ ਚੀਜ਼ ਵੇਖਿਆ, ਜਿਹਦੀ ਬੰਦੇ ਦੀ ਹੈਂਡਲਿੰਗ ਵਧੀਆ ਵਾ, ਉਹਦਾ ਕੰਸੈਪਸ਼ਨ ਰੇਟ ਉਹਨੂੰ ਮਿਲੂਗਾ ਹੀ ਮਿਲੂਗਾ ਜ਼ਰੂਰ। ਜਿਹੜਾ ਤੇ ਸਾਡੇ ਕੋਲ ਆਮ ਸਟਰਾ ਹੁੰਦਾ ਵਾ, ਕਨਵੈਨਸ਼ਨਲ ਸੀਮਨ, ਉਹਦੇ ਵਿੱਚ ਤੇ ਹੁੰਦੇ ਆ ਕੁਛ ਵੀਹ ਮਿਲੀਅਨ ਦੇ ਕਰੀਬ ਵੀਰਜ ਹੁੰਦਾ ਵਾ ਇੱਕ ਸਟਰਾ ਦੇ ਵਿੱਚ। ਹੁਣ ਜਿਹੜਾ ਸੈਕਸ ਸੀਮਨ ਆ, ਇਹਦੀ ਇੰਨੀ ਹੈਂਡਲਿੰਗ ਕਿਉਂ ਇੰਪੋਰਟੈਂਟ ਆ? ਕਿਉਂਕਿ ਇਹਦੇ ਵਿੱਚ ਸਿਰਫ ਤਿੰਨ ਮਿਲੀਅਨ ਜਿਹੜਾ ਵਾ ਵੀਰਜ ਹੈਗਾ ਵਾ ਉਹਦੇ ਮੁਕਾਬਲੇ, ਮਤਲਬ ਸੱਤ ਗੁਣਾ ਘੱਟ ਵੀਰਜ ਹੁੰਦਾ ਵਾ ਨਾਰਮਲ ਸਟਰਾ ਨਾਲੋਂ। ਇਸ ਕਰਕੇ ਇਹਦੀ ਹੈਂਡਲਿੰਗ ਬੜੀ ਪ੍ਰੋਪਰ ਚਾਹੀਦੀ ਆ, ਇਹਦਾ ਥਾਇੰਗ ਬੜੀ ਪ੍ਰੋਪਰ ਚਾਹੀਦੀ ਆ, ਤੇ ਜਿਹੜੀ ਏ ਆਈ ਦੀ ਟੈਕਨੀਕ ਆ ਉਹ ਵੀ ਨੰਬਰ ਵਨ ਤੇ ਚਾਹੀਦੀ ਆ, ਫਿਰ ਇਹਦਾ ਰਿਜ਼ਲਟ ਮਿਲੇਗਾ। ਇਹਦੇ 'ਚ ਸਿਰਫ ਤਿੰਨ ਮਿਲੀਅਨ ਹੀ ਵੀਰਜ ਹੁੰਦਾ ਵਾ।
ਜੀ। ਸੋ ਡਾਕਟਰ ਜੋਬਨਜੀਤ ਜੀ, ਗੱਲ ਇਹ ਆ ਵੀ ਦੇਖੋ ਆਪਾਂ ਟੀਕਾ ਜਿਹੜਾ ਲਗਵਾਉਂਦੇ ਆ ਸੀਮਨ ਦਾ ਤੇ ਸੈਕਸ ਸੀਮਨ ਦਾ, ਤਾਂ ਕਿ ਸਾਨੂੰ ਕਿਸਾਨ ਵੀਰ ਵੱਲੋਂ ਤਾਂ ਇਹੀ ਹੁੰਦਾ ਵੀ ਸਾਨੂੰ ਵੱਛੀ ਮਿਲੇ, ਹੈ ਨਾ। ਸੋ ਕਿੰਨੀ ਕੁ ਇਹਦੇ ਵਿੱਚ ਸਾਨੂੰ ਦੱਸੋ ਕਿ ਕਾਮਯਾਬੀ ਹੈ, ਥੋੜ੍ਹਾ ਜਿਹਾ ਇਹ ਵੀ ਦੱਸੋ ਤੇ ਇਹਦੇ ਫਾਇਦੇ ਜ਼ਰੂਰ ਦੱਸੋ। ਇੱਕ ਤਾਂ ਫਾਇਦਾ ਇਹ ਹੋ ਗਿਆ ਕਿ ਵੱਛੀ ਪੈਦਾ ਹੋਊਗੀ, ਹੈ ਨਾ, ਹੋਰ ਕਿੰਨੇ ਕੁ ਫਾਇਦੇ ਨੇ ਇਹਦੇ?
ਇਹਦਾ ਫਾਇਦਾ ਜੀ, ਸਭ ਤੋਂ ਵੱਡਾ ਫਾਇਦਾ ਜਿਹੜਾ ਨਾ, ਜਦੋਂ ਅਸੀਂ ਡੇਅਰੀ ਪਸ਼ੂ ਪਾਲਕਾਂ ਕੋਲ ਜਾਂਦੇ ਹਾਂ, ਉਹਨਾਂ ਨੂੰ ਇੱਕ ਬੜੀ ਵੱਡੀ ਸਮੱਸਿਆ ਜਿਹੜੀ ਫੇਸ ਕਰਨੀ ਪੈਂਦੀ ਹੈ, ਸਾਹਮਣਾ ਕਰਨਾ ਪੈਂਦਾ, ਉਹ ਹੈਗੀ ਆ, ਉਹ ਕਹਿੰਦੇ ਕਿ ਡਾਕਟਰ ਸਾਹਿਬ, ਅਸੀਂ ਵੱਛਿਆਂ ਦਾ ਕੀ ਕਰੀਏ?
ਹੂੰ
ਜਿਹੜੇ ਵੱਛੇ ਆ, ਹੁਣ ਜੇ ਉਹ ਰੱਖਣਗੇ ਫਾਰਮ 'ਤੇ, ਤੇ ਉਹ ਵੀ ਫਿਰ, ਕਿਉਂਕਿ ਆਪਾਂ ਇਹ ਧੰਦਾ ਕਰ ਰਹੇ ਹਾਂ ਪੈਸਿਆਂ ਵਾਸਤੇ, ਉਹਨੇ ਫਿਰ ਖਾਣਾ ਪੀਣਾ ਵੀ ਆ, ਫੀਡਾਂ ਵੀ ਚੱਲਣੀਆਂ, ਉਹ ਪੋਸੀਬਲ ਨਹੀਂ ਹੈਗਾ।
ਜੀ ਜੀ
ਫਿਰ ਉਹ ਸਟਰੇ ਉਹ ਛੱਡ ਦਿੰਦੇ ਆ, ਫਾਰਮ ਵਾਲੇ ਜਿਹੜੇ ਆ ਉਹ ਵੱਛੇ ਨੂੰ ਛੱਡ ਦਿੰਦੇ ਆ। ਇਹਦਾ ਕਰਕੇ ਸਟਰੇ ਪਾਪੂਲੇਸ਼ਨ ਵੱਧਦੀ ਆ। ਇਹਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਹੋ ਰਿਹਾ, ਉਹ ਇਹ ਹੋ ਰਿਹਾ ਕਿ ਸਟਰੇ ਪਾਪੂਲੇਸ਼ਨ ਘਟੂਗੀ, ਇਹਦੇ ਨਾਲ ਘਟ ਵੀ ਰਹੀ ਹੈ ਤੇ ਹੋਰ ਘਟੂਗੀ, ਕਿਉਂਕਿ ਜਦੋਂ ਵੱਛੇ ਹੀ ਨਹੀਂ ਹੋਣਗੇ ਤੇ ਫਿਰ ਕੋਈ ਅਵਾਰਾ ਕਿਉਂ ਛੱਡੂਗਾ? ਦੂਸਰਾ ਫਾਇਦਾ ਇਹਦਾ ਕਿ ਜਿਹੜੇ ਅਸੀਂ ਬੁੱਲ ਜਿਹੜੇ ਸਾਨੂੰ ਸਪਲਾਈ ਹੋ ਰਹੇ ਸਰਕਾਰ ਵੱਲੋਂ, ਉਹ ਸਾਰੇ ਹੈਗੇ ਆ ਬਹੁਤ ਵਧੀਆ ਇਲਾਈਟ ਬੁੱਲ ਨੇ, ਵਧੀਆ ਕੁਆਲਿਟੀ ਦੇ ਬੁੱਲ ਨੇ, ਤੇ ਉਹਨਾਂ ਦੇ ਜਦੋਂ ਅਸੀਂ ਵੱਛੀਆਂ ਪੈਦਾ ਹੋਣਗੀਆਂ ਤੇ ਫਾਈਨੈਂਸ਼ੀਅਲ ਫਾਇਦਾ ਜਿਹੜਾ ਵਾ ਉਹ ਬਹੁਤ ਵੱਡਾ ਸਪੋਰਟ ਆ ਇੱਕ ਫਾਰਮਰ ਨੂੰ, ਕਿਉਂਕਿ ਜਿੱਦਾਂ ਦੀਆਂ ਵੱਛੀਆਂ ਅਸੀਂ ਪੈਦਾ ਕੀਤੀਆਂ ਸਾਡੇ ਸੀਮਨ ਨੇ, ਸੈਕਸ ਸੌਰਟਡ ਸੀਮਨ ਨੇ, ਉਹ ਵੱਛੀਆਂ ਜੇ ਲੈਣ ਜਾਈਏ ਆਪਾਂ ਤੇ ਲੱਖ ਲੱਖ, ਸਵਾ ਸਵਾ ਲੱਖ ਦੀਆਂ ਤੇ ਵੱਛੀਆਂ ਹੀ ਮਿਲਦੀਆਂ, ਜਿਹੜੀ ਕਿ ਫਾਰਮਰ ਦੇ ਘਰ 'ਚ ਹੀ ਪੈਦਾ ਹੋ ਗਈ, ਇਸ ਸੀਮਨ ਦੇ ਨਾਲ, ਉਹਨੂੰ ਫਾਈਨੈਂਸ਼ੀਅਲ ਫਾਇਦਾ ਵੀ ਬਹੁਤ ਆ, ਆਪਣੀ ਬਰੀਡ ਆਪ ਤਿਆਰ ਕਰ ਸਕਦਾ ਫਾਰਮਰ।
ਡਾਕਟਰ ਮਨਪ੍ਰੀਤ ਜੀ, ਕਿੱਦਾਂ ਫਿਰ ਅਪਰੋਚ ਕਰਦੇ ਹੋ ਕਿਸਾਨ ਵੀਰ, ਕਿੱਦਾਂ ਤੁਹਾਡੇ ਕੋਲ ਆਉਂਦੇ ਆ? ਪਿੰਡਾਂ ਦੇ ਵਿੱਚ ਆਮ ਕਿਸਾਨ ਵੀਰ ਨੂੰ ਨਹੀਂ ਪਤਾ ਹੁੰਦਾ ਵੀ ਇਹੋ ਜਿਹਾ ਇੱਕ ਸੈਕਸ ਸੀਮਨ ਦਾ ਟੀਕਾ ਵੀ ਆਇਆ, ਆਪਾਂ ਲਵਾ ਲਈਏ ਤਾਂ ਵੱਛੀ ਹੋਊਗੀ। ਅਵੇਅਰ ਕਿੱਦਾਂ ਕਰਦੇ ਹੋ ਫਿਰ?
ਦੇਖੋ, ਸਾਡੇ ਨਾ ਜਿਹੜੇ ਮਹਿਕਮੇ ਵੱਲੋਂ ਨਾ, ਪਸ਼ੂ ਪਾਲਣ ਵਿਭਾਗ ਕੋਲੋਂ ਇੱਕ ਅਵੇਅਰਨੈਸ ਕੈਂਪ ਚਲਾਏ ਜਾਂਦੇ ਆ। ਉਹ ਕੋਈ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਅਵੇਅਰਨੈਸ ਕੈਂਪ ਹੁੰਦੇ ਆ। ਉਸ ਕੈਂਪ ਦੇ ਵਿੱਚ ਅਸੀਂ ਇਹ ਜਿੰਨੀਆਂ ਵੀ ਨਵੀਂ ਟੈਕਨੋਲੋਜੀਆਂ ਵਾ ਜਾਂ ਨਵਾਂ ਕੋਈ ਸਾਡੇ ਕੋਲ ਸੀਮਨ ਆਇਆ ਵਾ, ਜਿਵੇਂ ਸੈਕਸ ਸੀਮਨ ਬਾਰੇ ਅਸੀਂ ਉਹਨਾਂ ਕੈਂਪਾਂ ਵਿੱਚ ਪਹਿਲਾਂ ਜਾਗਰੂਕ ਕੀਤਾ, ਲੋਕਾਂ ਨੂੰ ਦੱਸਿਆ ਵੀ ਜਿਹੜਾ ਸੈਕਸ ਸੀਮਨ ਆ ਉਹ ਸਬਸਿਡਾਈਜ਼ਡ ਰੇਟਾਂ 'ਤੇ ਸਾਡੇ ਕੋਲ ਸਰਕਾਰੀ ਰੇਟਾਂ 'ਤੇ ਸਾਨੂੰ ਮਿਲਦਾ ਪਿਆ ਵਾ ਅਤੇ ਇਸ ਲਈ ਇਹ ਲਵਾਇਆ ਜਾਵੇ।
ਤੁਸੀਂ ਡਾਕਟਰ ਸਾਹਿਬ ਬਹੁਤ ਵਧੀਆ ਜਾਣਕਾਰੀ ਦਿੱਤੀ ਦੋਵਾਂ ਨੇ। ਉਮੀਦ ਕਰਦਾ ਕਿ ਕਿਸਾਨ ਵੀਰ ਇਹਨਾਂ ਗੱਲਾਂ ਦੇ ਉੱਤੇ ਧਿਆਨ ਜ਼ਰੂਰ ਦੇਣਗੇ ਤੇ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਲੋਕ ਦੁੱਧ ਘਿਓ ਦੇ ਬਹੁਤ ਸ਼ੌਕੀਨ ਨੇ, ਇਸੇ ਕਰਕੇ ਪਸ਼ੂ ਵੀ ਬੜੇ ਹੀ ਸ਼ੌਂਕ ਦੇ ਨਾਲ ਪਾਲਦੇ ਨੇ। ਪਸ਼ੂ ਪਾਲਣ ਦੇ ਨਾਲ ਦੋਹਰਾ ਫਾਇਦਾ ਹੋ ਜਾਂਦਾ ਹੈ, ਇੱਕ ਤਾਂ ਘਰ ਦਾ ਦੁੱਧ ਘਿਓ ਹੋ ਜਾਂਦਾ ਹੈ, ਦੂਸਰਾ ਆਰਥਿਕ ਲਾਭ ਵੀ ਹੋ ਜਾਂਦਾ ਹੈ। ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਅਟਾਰੀ ਦੇ ਪਿੰਡ ਮੋਦੇ ਦੇ ਕੁਝ ਪਸ਼ੂ ਪਾਲਕ ਵੀਰ ਬੜੀ ਹੀ ਕਾਮਯਾਬੀ ਦੇ ਨਾਲ ਪਸ਼ੂ ਪਾਲਣ ਦਾ ਕੰਮ ਕਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਕਹਿਣਾ ਹੈ ਇਹਨਾਂ ਸਫਲ ਪਸ਼ੂ ਪਾਲਕ ਵੀਰਾਂ ਦਾ, ਆਓ ਦੇਖਦੇ ਹਾਂ।
ਪਸ਼ੂਆਂ ਦੇ ਵਿੱਚ ਨਸਲ ਸੁਧਾਰ ਦੀ ਮਹੱਤਤਾ ਨੂੰ ਜਾਣਨ ਦੇ ਲਈ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਬਾਰਡਰ ਏਰੀਏ ਅਟਾਰੀ ਦੇ ਵਿੱਚ, ਪਿੰਡ ਹੈ ਮੋਦੇ। ਦਲਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਕਿ ਕਿੱਦਾਂ ਪਸ਼ੂਆਂ ਦੇ ਵਿੱਚ ਨਸਲ ਸੁਧਾਰ ਦੀ ਕਿੰਨੀ ਕੁ ਮਹੱਤਤਾ, ਕਿੰਨਾ ਕੁ ਵਧੀਆ ਲੱਗ ਰਿਹਾ ਵੀ ਇਹ ਠੀਕ ਹੈ ਇਹ ਕਿੱਤਾ?
ਨਹੀਂ ਜੀ, ਬਹੁਤ ਵਧੀਆ ਕਿੱਤਾ ਵਾ। ਆਪਣੇ ਘਰ ਦੇ ਵਿੱਚ ਹੀ, ਕੋਈ ਬਾਹਰ ਅੰਦਰ ਜਾਣ ਦੀ ਲੋੜ ਨਹੀਂ। ਆਪਣੇ ਘਰ ਦੇ ਵਿੱਚ ਆਪਾਂ ਇਹ ਪਸ਼ੂ ਚੰਗੀ ਨਸਲ, ਚੰਗੀ ਬਰੀਡ, ਚੰਗਾ ਪੱਠਾ, ਚੰਗੀ ਫੀਡ ਤਿਆਰ ਕਰਕੇ ਅਤੇ ਆਪਾਂ ਇਹਨਾਂ ਨੂੰ ਬੱਚੇ ਘਰੋਂ ਆਪਾਂ ਪੂਰੀ ਆਮਦਨ ਲੈ ਸਕਦੇ ਹਾਂ ਇਹਨਾਂ ਦੇ ਕੋਲੋਂ। ਵਧੀਆ ਆਪਣਾ ਜਿਹੜਾ ਨਾ ਵੀ ਖੇਤੀ ਨਾਲੋਂ ਵੀ ਜ਼ਿਆਦਾ ਵਧੀਆ ਧੰਦਾ ਹੈ ਪਸ਼ੂ ਪਾਲਣ ਦਾ।
ਕਿੱਦਾਂ ਸੰਪਰਕ ਫਿਰ ਡਾਕਟਰ ਸਾਹਿਬ ਦੇ ਨਾਲ, ਪਸ਼ੂ ਪਾਲਣ ਵਿਭਾਗ ਦੇ ਨਾਲ ਜਾਂ ਡੇਅਰੀ ਵਿਭਾਗ ਦੇ ਨਾਲ ਕਿੱਦਾਂ ਤੁਹਾਡਾ ਰਾਬਤਾ ਰਹਿੰਦਾ?
ਵੇਖੋ ਜੀ, ਰਾਬਤਾ ਤਾਂ ਜਿਹਨਾਂ ਦਾ ਚੰਗਾ ਡਾਕਟਰ ਆਪਣੇ ਇਲਾਕੇ ਦਾ ਹੋਵੇ ਅਤੇ ਚੰਗੀ ਨਸਲ ਦੀ ਫੇਰ ਹੀ ਸੁਧਾਰ, ਉਹ ਚੰਗੀ ਬਰੀਡ ਤਿਆਰ ਕਰਨੀ, ਚੰਗਾ ਫਿਰ ਟੀਕੇ ਚੰਗੇ, ਕੋਈ ਲੋੜ ਪਏ ਤਾਂ ਉਹਦੇ ਵਾਸਤੇ ਚੰਗਾ ਡਾਕਟਰ ਚਾਹੀਦਾ ਆਪਾਂ ਨੂੰ ਵਧੀਆ।
ਇੱਕ ਗਾਂ ਤੁਸੀਂ ਦੱਸਿਆ ਸੀ ਸਾਨੂੰ ਪਹਿਲਾਂ ਬਹੁਤ ਜ਼ਿਆਦਾ ਦੁੱਧ ਦਿੰਦੀ ਹੈ, ਕਿੰਨਾ ਦੁੱਧ ਦਿੰਦੀ ਹੈ?
ਗਾਂ ਵੇਖੋ ਜੀ, ਸੱਠ ਕਿੱਲੋ ਦੇ ਲਾਗੇ ਸਾਡੀ ਗਾਂ ਦੁੱਧ ਦੇਣ ਡਈ ਹੈ। ਉਹ ਬਹੁਤ ਵਧੀਆ ਨਸਲ। ਵੈਸੇ ਸਾਰੀਆਂ ਗਾਈਆਂ ਸਾਡੇ ਜਿੰਨੀਆਂ ਵੀ ਸਾਰੀ ਬਰੀਡ ਬਹੁਤ ਵਧੀਆ ਬਰੀਡ ਅਸੀਂ ਤਿਆਰ ਕਰਾ ਰਹੇ ਹਾਂ ਅਤੇ ਉਹ ਗਾਂ ਵੱਛੀਆਂ ਦੀ ਨਸਲ ਸਾਰੀ ਜਿੰਨੀ ਵੀ ਗਾਂ ਸਾਡੇ ਕੋਈ ਚਾਲੀ ਪੰਤਾਲੀ ਕਿੱਲੋ ਤੋਂ ਥੱਲੇ ਕੋਈ ਨਹੀਂ ਹੈਗੀ। ਸਾਰੀ ਕੋਈ ਪੰਜਾਹ ਕਿੱਲੋ, ਕੋਈ ਸੱਠ ਕਿੱਲੋ, ਕੋਈ ਚਾਲੀ ਕਿੱਲੋ ਵੈੜ। ਪਹਿਲਣ ਵੈੜ ਜਿਹੜੀ ਸਾਡੀ ਚਾਲੀ ਕਿੱਲੋ ਵੈੜ ਗਾਂ ਦੁੱਧ ਦਿੰਦੀ ਹੈ।
ਤਲਵਿੰਦਰ ਸਿੰਘ ਜੀ, ਤੁਹਾਡੇ ਅਸੀਂ ਪਸ਼ੂ ਦੇਖਿਆ ਬਹੁਤ ਵਧੀਆ, ਜਿੱਦਾਂ ਸਾਨੂੰ ਬਾਪੂ ਜੀ ਨੇ ਦੱਸਿਆ ਕਿ ਨਸਲ ਸੁਧਾਰ ਦਾ ਅਸੀਂ ਕਾਫੀ ਧਿਆਨ ਰੱਖਦੇ ਹਾਂ। ਕਿੰਨੇ ਪਸ਼ੂ ਨੇ ਇਸ ਵੇਲੇ ਤੁਹਾਡੇ ਕੋਲ?
ਐਟਮ ਚਾਲੀ ਪਸ਼ੂ ਹੈਗੇ ਹੁਣ। ਫੀਮੇਲ ਗਾਵਾਂ ਵੱਡੀਆਂ ਵੀਹ ਹੈਗੀਆਂ ਤੇ ਵੀਹ ਫੀਮੇਲ ਆ ਵੇ ਪਿੱਛੇ।
ਇਹ ਛੋਟੇ ਅ, ਬੱਚੀਆਂ ਤੋਂ ਹੀ ਤਿਆਰ ਕੀਤੀਆਂ ਸਾਰੀਆਂ ਗਾਵਾਂ?
ਇਹਨਾਂ ਗਾਵਾਂ ਤੋਂ ਤਿਆਰ ਕੀਤੀਆਂ ਹਾਂਜੀ, ਟੀਕੇ ਇਹਨਾਂ ਨੂੰ ਦੂਜੇ ਲਾ ਕੇ, ਫੀਮੇਲ ਟੀਕੇ ਲਾ ਕੇ ਤਿਆਰ ਕੀਤੀਆਂ ਸਾਰੀਆਂ।
ਕੀ ਸੋਚਦੇ ਹੋ ਕਿ ਸਾਰੇ ਕਿਸਾਨ ਵੀਰਾਂ ਨੂੰ ਇਹ ਜਿਹੜੇ ਅ, ਡਾਕਟਰ ਸਾਹਿਬ ਟੀਕਾ ਲਾਉਂਦੇ ਆ ਸੀਮਨ ਦਾ, ਜਿਹੜਾ ਕਿਤੋਂ ਦੂਰੋਂ ਮੰਗਵਾਇਆ ਹੋਇਆ ਉਹਨਾਂ ਨੇ, ਜਿਹਦੇ ਨਾਲ ਇਹ ਵੀ ਅਸੀਂ ਸੋਚਦੇ ਹਾਂ ਕਿ ਪਚਾਨਵੇਂ ਪਰਸੈਂਟ ਗਾਵਾਂ ਹੀ ਮ, ਵੱਛੀਆਂ ਹੀ ਪੈਦਾ ਹੁੰਦੀਆਂ ਨੇ, ਸੋ ਉਹ ਠੀਕ ਹੈ?
ਉਹ ਬਿਲਕੁਲ ਸਹੀ ਆ। ਅਸੀਂ ਅੱਜ ਤੱਕ ਜਿੰਨੇ ਵੀ ਟੀਕੇ ਲਵਾਏ ਨਾ, ਉਹਦੀ ਉਹਦੀਆਂ ਵੱਛੀਆਂ ਅਜੇ ਤੱਕ ਆਈ, ਵੱਛਾ ਨਹੀਂ ਅਜੇ ਤੱਕ ਹੋਇਆ।
ਅੱਛਾ।
ਰਿਜ਼ਲਟ ਸੌ ਪਰਸੈਂਟ ਹੀ ਆ ਰਿਹਾ, ਨੱਬੇ ਪਰਸੈਂਟ ਹੈ, ਪਰ ਰਿਜ਼ਲਟ ਸੌ ਪਰਸੈਂਟ ਹੀ ਆ।
ਹਰਜੀਤ ਸਿੰਘ ਜੀ, ਤੁਹਾਡਾ ਵੀ ਪਿੰਡ ਇਹੀ ਹੈ ਮੋਦੇ, ਸੋ ਕਿੰਨੇ ਕੁ ਪਸ਼ੂ ਪਾਲਦੇ ਹੋ?
ਸਾਡੇ ਕੋਲ ਹੈਗੇ ਆ ਵੀਹ ਕੁ ਪਸ਼ੂ ਜੀ।
ਅੱਛਾ, ਉਹਦੇ ਵਿੱਚ ਦੱਸ ਦਿਓ ਫਿਰ ਕਿੰਨੀਆਂ ਮੱਝਾਂ, ਗਾਵਾਂ?
ਮੰਨ ਲਓ ਪੰਦਰਾਂ ਕੁ ਮੱਝਾਂ ਅਤੇ ਪੰਜ ਕੁ ਗਾਵਾਂ ਜੀ।
ਅੱਛਾ।
ਹਾਂਜੀ।
ਤੇ ਬਰੀਡ ਸੁਧਾਰਨ ਦੇ ਵਿੱਚ, ਨਸਲ ਸੁਧਾਰਨ ਦੇ ਵਿੱਚ ਕਿੰਨਾ ਕੁ ਯੋਗਦਾਨ ਤੁਸੀਂ ਸੋਚਦੇ ਹੋ ਕਿ ਵਧੀਆ ਗੱਲ ਆ ਇਹ ਕਿ ਜਿਹੜਾ ਅਸੀਂ ਟੀਕਾ ਲਵਾਉਂਦੇ ਹਾਂ ਬਾਹਰੋਂ ਡਾਕਟਰਾਂ ਤੋਂ?
ਬਹੁਤ ਵਧੀਆ ਗੱਲ ਹੈ ਜੀ, ਜਿਹੜੀ ਆਪਾਂ ਨਸਲ ਸੁਧਾਰਨ ਦੇ ਆ ਜੀ, ਸਾਰੇ ਕਿਸਾਨਾਂ ਨੂੰ ਸੁਧਾਰਨੀ ਚਾਹੀਦੀ ਹੈ। ਇਹ ਕਿੱਤਾ ਜੀ ਬਹੁਤ ਵਧੀਆ ਹੈ, ਬੱਚੇ ਬਾਹਰ ਨਾ ਜਾਣ, ਇੱਥੇ ਰਹਿ ਕੇ ਆਪਣਾ ਇਹ ਧੰਦਾ ਕਰਨ ਵੀ ਬਹੁਤ ਫਾਇਦਾ ਹੈ।
ਹੂੰ ਹੂੰ
ਆਪਣਾ ਘਰ ਦੇ ਵਾਸਤੇ ਦੁੱਧ, ਬੱਚਿਆਂ ਵਾਸਤੇ ਵਧੀਆ ਦੁੱਧ ਪੀਓ ਅਤੇ ਹਰ ਇੱਕ ਕਿਸਾਨ ਨੂੰ ਇਹ ਪਸ਼ੂ ਰੱਖਣੇ ਚਾਹੀਦੇ ਆ। ਸਾਡੇ ਪਿੰਡ ਮੋਦੇ ਦੇ ਵਿੱਚ ਪਸ਼ੂ ਹੋਸਪਿਟਲ ਵੀ ਨਵਾਂ ਬਣਨ ਜਾ ਰਿਹਾ, ਛੇਤੀ ਤਿਆਰ ਹੋ ਜੂਗਾ ਜੀ।
ਅੱਛਾ ਜੀ। ਹਰਦੀਪ ਸਿੰਘ ਜੀ, ਅ, ਕਿੱਦਾਂ ਲੱਗਦਾ ਹੈ ਕਿ ਕਿੰਨੇ ਕੁ ਤੁਹਾਡੇ ਪਿੰਡ ਦੇ ਵਿੱਚ ਪਸ਼ੂ ਪਾਲਕ ਨੇ ਜਿਹੜੇ ਇਸ ਵੇਲੇ ਇਹ ਕਿੱਤਾ ਧੰਦਾ ਕਰ ਰਹੇ ਆ?
ਕਾਫੀ ਘਰ ਜੀ, ਹਰ ਘਰ ਦੇ ਪਸ਼ੂ ਰੱਖੇ ਨੇ। ਬਾਕੀ ਜਿਹੜੀ ਸੁਧਾਰ ਸਭ ਤੋਂ ਜ਼ਿਆਦਾ ਮਤਲਬ ਇਹਨਾਂ ਦੇ ਕੋਲ ਨੇ, ਜਿਹੜੇ ਚੰਗੇ ਡੰਗਰ ਨੇ।
ਠੀਕ ਹੈ
ਬਾਕੀ ਚਲੋ ਹੋਰ ਵੀ ਲੋਕਾਂ ਕੋਲ ਹੈਗੇ, ਪਰ ਨਸਲ ਉਹ ਇਹਨਾਂ ਦੇ ਕੋਲ ਹੀ ਆ। ਆਪਣੇ ਕੋਲ ਵੀ ਹੈਗੇ ਪੱਚੀ ਤੀਹ ਕਿੱਲੋ ਵਾਲੇ, ਪਰ ਠੀਕ ਨੇ ਫਿਰ ਵੀ।
ਜੀ। ਅੱਛਾ, ਤੁਹਾਡੇ ਕੋਲ ਜਿਹੜੇ ਪਸ਼ੂ ਹੈਗੇ ਨੇ, ਤੁਸੀਂ ਵੀ ਉਹ ਟੀਕਿਆਂ ਤੋਂ ਹੀ ਤਿਆਰ ਕੀਤੇ ਅੱਗੇ?
ਸਾਰੇ ਜੀ ਉਹਨਾਂ ਟੀਕਿਆਂ ਤੋਂ ਤਿਆਰ ਕੀਤੇ, ਇਹੋ ਵੱਛੀਆਂ ਬਰੀਡ ਵਾਲੀਆਂ ਜਿਹੜੀਆਂ ਆਪਣੇ ਡਾਕਟਰ ਪੰਨੂ ਸਾਹਿਬ ਲਾ ਕੇ ਗਏ ਨੇ।
ਜੀ।
ਜੇ ਕੋਈ ਵੱਛਾ ਆਉਂਦਾ ਤਾਂ ਆਪਾਂ ਉਹਨੂੰ ਛੱਡ ਦਿੰਦੇ ਹਾਂ, ਤਾਂ ਸੜਕਾਂ 'ਤੇ ਐਕਸੀਡੈਂਟ ਹੁੰਦੇ, ਮੁਸ਼ਕਿਲ ਆਉਂਦੀ ਬਹੁਤ। ਅਤੇ ਵੱਛੀਆਂ 'ਤੇ ਕੋਈ ਛੱਡਦਾ ਨਹੀਂ, ਵੱਛੀਆਂ 'ਤੇ ਚਾਅ ਨਾਲ ਪਾਲੀ ਦੀਆਂ ਨੇ।
ਹੂੰ।
ਅਤੇ ਜੇ ਇਸ ਤਰ੍ਹਾਂ ਸਾਰੇ ਕਰਨ ਵੱਛੀਏ, ਵੱਛੇ ਮਤਲਬ ਆਉਂਦੇ ਨਹੀਂ ਗੇ, ਵੱਛੀਆਂ ਆਉਣ ਡੀਆਂ ਅਤੇ ਵੱਛੀਆਂ ਨੂੰ ਆਪਾਂ ਪਾਲਦੇ ਹਾਂ।
ਮਨਪ੍ਰੀਤ ਸਿੰਘ ਜੀ, ਕਿੰਨੇ ਕੁ ਪਸ਼ੂ ਨੇ ਤੁਹਾਡੇ ਕੋਲ ਇਸ ਵੇਲੇ?
ਹੈਗੇ ਪੰਜੀ ਪਸ਼ੂ। ਉਹ ਜ਼ਿਆਦਾਤਰ ਆਪਾਂ ਟੀਕੇ ਨਾਲ ਤਿਆਰ ਕਰੀਦੇ, ਕਿਉਂਕਿ ਮੁੱਲ ਮਹਿੰਗੇ ਬੜੇ, ਲੈ ਨਹੀਂ ਜਾਂਦੇ, ਇਸ ਕਰਕੇ ਘਰ ਦਾ ਆਪਾਂ ਪਾਲੀ ਦੇ ਡੰਗਰ।
ਖਾਦ ਖੁਰਾਕ ਦਾ ਕਿੱਦਾਂ ਫਿਰ ਉਹਨਾਂ ਦਾ ਅਰੇਂਜਮੈਂਟ ਕਰਦੇ ਹੋ? ਕੀ ਹਰਾ ਚਾਰਾ ਆਪ ਲਾਉਂਦੇ ਹੋ ਜਾਂ ਜਿਹੜੀ ਫੀਡ ਆ ਉਹ ਮੁੱਲ ਲੈ ਕੇ ਆਉਂਦੇ ਹੋ? ਇਹ ਕਿੱਦਾਂ ਥੋੜ੍ਹਾ ਜਿਹਾ?
ਨਹੀਂ, ਹਰਾ ਚਾਰਾ ਆਪਣੇ ਘਰ ਦਾ ਹੀ ਹੈ, ਅਚਾਰ ਵੀ ਪਾ ਲਈਦਾ, ਪਰ ਫੀਡ ਮੁੱਲ ਵੀ ਮੁੱਲ ਲੈ ਲਈਦੀ। ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਸਾਡੇ ਕਿਸਾਨਾਂ ਦਾ ਜਿਹੜਾ ਅਸੀਂ ਦੁੱਧ ਪੈਦਾ ਕਰਦੇ ਉਹ ਪੂਰਾ ਵਧੀਆ, ਪਰ ਉਹਦਾ ਸਾਨੂੰ ਮੁੱਲ ਪੂਰਾ ਨਹੀਂ ਮਿਲਦਾ। ਸਾਡਾ ਖਰਚਾ ਦਿਨੋਂ ਦਿਨ ਵੱਧਦਾ ਜਾਂਦਾ, ਫੀਡ ਮਹਿੰਗੀ ਆ, ਹਰ ਚੀਜ਼ ਮਹਿੰਗੀ ਬੜੀ ਆ, ਲੇਬਰ ਬਹੁਤ ਮਹਿੰਗੀ ਆ। ਸਾਡੇ ਕਿਸਾਨ ਭੱਜ ਰਹੇ ਇਸ ਕਿੱਤੇ ਨੂੰ ਛੱਡ ਕੇ, ਇਸ ਕਰਕੇ ਵੀ ਦੁੱਧ ਦਾ ਮੁੱਲ ਜਿਹੜਾ ਸਾਨੂੰ ਮਿਲ ਨਹੀਂ ਰਿਹਾ, ਅਤੇ ਉਹ ਦੁੱਧ ਉਹ ਤਾਂ ਕਰਕੇ ਅਸੀਂ ਇਹ ਛੱਡਣ ਛੱਡਣ ਲਈ ਸਾਰੇ ਜ਼ਿਮੀਂਦਾਰ ਤਿਆਰ ਹੋਣਦੇ ਆ। ਇਸ ਲਈ ਇਹ ਦੁੱਧ ਦਾ ਮੈਂ ਸਰਕਾਰ ਨੂੰ ਚਾਹੁੰਦਾ ਵੀ ਦੁੱਧ ਦਾ ਸਾਡਾ ਮੁੱਲ ਪੂਰਾ ਮਿਲੇ ਸਾਨੂੰ।
ਬੇਟਾ, ਤੁਹਾਡਾ ਨਾਮ ਦੱਸੋ ਕੀ ਹੈ?
ਦਿਲਬਾਗ ਸਿੰਘ।
ਪਸ਼ੂ ਪਾਲਣ ਦਾ ਕਿੱਤਾ ਕਰਦੇ ਹੋ?
ਹਾਂਜੀ।
ਆਪ ਹੱਥੀਂ ਕਰਦੇ ਹੋ?
ਹਾਂਜੀ ਹਾਂਜੀ।
ਲੇਬਰ ਲੂਬਰ ਤਾਂ ਨਹੀਂ ਰੱਖੀ?
ਨਹੀਂ, ਆਪ ਹੀ ਕਰਨੇ ਸਾਰਾ ਹੱਥੀਂ।
ਅੱਛਾ, ਸੋ ਬਹੁਤੀ ਜਿਹੜੀ ਨੌਜਵਾਨਾਂ ਜਿਹੜੇ ਥੋੜ੍ਹਾ ਜਿਹਾ ਪੜ੍ਹ ਗਏ ਤਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਆ, ਤੁਹਾਡੇ ਵਰਗੇ ਨੌਜਵਾਨ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਇੱਥੇ ਰਹਿ ਕੇ ਕਿੱਤਾ ਧੰਦਾ ਵਧੀਆ ਚੱਲ ਸਕਦਾ?
ਹਾਂਜੀ, ਇੱਥੇ ਰਹਿ ਕੇ ਕ- ਚੱਲ ਸਕਦਾ ਵਧੀਆ, ਰੇਟ ਰੂਟ ਨੂੰ ਦੁੱਧ ਮਿਲਣ ਵਧੀਆ ਤੇ ਇੱਥੇ ਰਹਿ ਕੇ ਵਧੀਆ ਧੰਦਾ ਚੱਲ ਸਕਦਾ, ਆਪਣਾ ਕੰਮ ਕਰੋ ਹੱਥੀਂ ਸਾਰਾ।
ਮੇਰੇ ਨਾਲ ਜਿਹੜੇ ਕਿਸਾਨ ਵੀਰ ਖੜ੍ਹੇ ਆ ਪਿੰਡ ਮੋਦੇ ਦੇ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਕਿਸਾਨ ਤੇ ਪਸ਼ੂ ਪਾਲਕ ਵੀਰੋ, ਪਸ਼ੂਆਂ ਵਿੱਚ ਨਸਲ ਸੁਧਾਰ ਦੀ ਮਹੱਤਤਾ, ਇਸੇ ਵਿਸ਼ੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ, ਮਾਹਿਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਸਫਲ ਪਸ਼ੂ ਪਾਲਕ ਵੀਰਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ ਹੈ। ਤਾਂ ਸਿੱਟਾ ਇਹ ਨਿਕਲਦਾ ਹੈ ਕਿ ਪਸ਼ੂ ਪਾਲਣ ਵਾਕਿਆ ਹੀ ਬਹੁਤ ਹੀ ਫਾਇਦੇ ਦਾ ਧੰਦਾ ਹੈ। ਇਸ ਕਰਕੇ ਵਧੀਆ ਨਸਲ ਦਾ ਪਸ਼ੂ ਪਾਲਣ ਕਰਨ ਦੀ ਲੋੜ ਹੈ ਤਾਂ ਕਿ ਪਸ਼ੂ ਪਾਲਣ ਦੇ ਕਿੱਤੇ ਤੋਂ ਵੱਧ ਤੋਂ ਵੱਧ ਲਾਭ ਕਮਾਇਆ ਜਾ ਸਕੇ। ਉਮੀਦ ਕਰਦੇ ਹਾਂ ਕਿ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਫਿਰ ਤੋਂ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।
प्रिय किसान बहनों और भाइयों, नमस्कार। उनतीस मई से बारह जून तक चलेगा विकसित कृषि संकल्प अभियान। ये एक ऐसा अभियान है जिसमें कृषि वैज्ञानिक चलकर खुद आपके पास आएंगे, आपके गांव आएंगे, आपसे बात करेंगे, आपकी खेती और बागवानी की जरूरतों को समझेंगे और आपकी जरूरत के हिसाब से आपको समाधान भी बताएंगे। आप उनसे पूछ सकते हैं कैसे आपकी फसल अच्छी हो, उत्पादन कैसे बढ़े, लागत कैसे घटे, कौन सी नई तकनीकी अपनाएं, कीटों और रोगों से कैसे अपनी फसल को बचाएं। लेकिन यह अभियान केवल जानकारी नहीं है, समाधान लेकर आया है। तो भाई और बहनों, इस अभियान से जुड़िए, सवाल पूछिए, समाधान पाइए, उत्पादन बढ़ाइए, उत्पादन की लागत घटाइए और मिलकर बढ़ाइए विकसित खेती की ओर मजबूत कदम, क्योंकि जब खेती विकसित होगी तभी साकार होगा विकसित भारत का सपना। जय जवान, जय किसान, जय विज्ञान, जय अनुसंधान।